you. Mm -hmm. ਨਾਬਾ ਬਲਾਕ ਦਾ ਪਿੰਡ ਵਜੀਤਪੁਰ ਇਸ ਪਿੰਡ ਤੇ ਨਾਲ ਕਾਫੀ ਇਤਿਹਾਸ ਜੁੜਿਆ ਹੋਇਆ ਕਿਉਂਕਿ ਕਿਸੇ ਸਮੇਂ ਵਜੀਤੇ ਖਾਨ ਦੇ ਵੱਲੋਂ ਸ਼ਹਿਰ ਵਜੀਤਾਬਾਦ ਬਸਾਇਆ ਗਿਆ ਸੀ ਤੇ ਹੁਣ ਇਸ ਪਿੰਡ ਦਾ ਨਾਮ ਬਦਲ ਕੇ ਵਜੀਤਪੁਰ ਰੱਖ ਦਿੱਤਾ ਵਜੀਤੇ ਖਾਨ ਦੀ ਹਕੂਮਤ ਸਮੇਂ 10ਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਸਪੁੱਤਰ ਜੋਰਾਵਰ ਸਿੰਘ ਤੇ ਫਤੇ ਸਿੰਘ ਨੂੰ ਸਰਹੰਦ ਫਤਿਹਗੜ ਦੇ ਸੂਬੇਦਾਰ ਵਜੀਤੇ ਖਾਨ ਦੇ ਹੁਕਮ ਤੇ ਫਤਿਹਗੜ ਸਾਹਿਬ ਵਿਖੇ ਜਿੰਦਾ ਚਣਵਾ ਦਿੱਤਾ ਸੀ ਤੇ ਉਸ ਵਕਤ ਗੁਰੂ ਗੋਬਿੰਦ ਸਿੰਘ ਜੀ ਨੇ ਵਜੀਤੇ ਖਾਨ ਨੂੰ ਸ਼ਰਾਪ ਦਿੱਤਾ ਸੀ ਕਿ ਤੇਰਾ ਸ਼ਹਿਰ ਗਰਖ ਹੋ ਜਾਵੇ ਤੇ ਉਹ ਕਦੀ ਅੱਗੇ ਨਹੀਂ ਹਿਫਾ ਦੇਗਾ ਤੇ ਸਾਰਾ ਸ਼ਹਿਰ ਉਸ ਸਮੇਂ ਘਰ ਕੋਇਆ ਤੇ ਅੱਜ ਵੀ ਜਦੋਂ ਕੋਈ ਘਰ ਦੀਆਂ ਨੀਹਾਂ ਪੁੱਟਦਾ ਹੈ ਤਾਂ ਉਸ ਦੇ ਵਿੱਚੋਂ ਪੁਰਾਣੀ ਸਰਹੰਦੀ ਇੱਟਾਂ ਦੀ ਰੂੜੀ ਨਿਕਲਦੀ ਹੈ ਪਿੰਡ ਦੇ ਵਿੱਚ ਸਿਰਫ ਇੱਕ ਚੀਜ਼ ਬਚੀ ਹੈ ਜੋ ਕਿ ਤਿੰਨ ਗੁੰਮਚਾਂ ਵਾਲੀ ਮਸਜਿਦ ਪਰ ਹੁਣ ਇਸ ਮਸਜਿਦ ਦੇ ਵਿੱਚ ਮੁੱਤਾਂ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਕਰਵਾਇਆ ਗਿਆ ਅਤੇ ਲੋਕਾਂ ਦੀਆਂ ਇੱਥੇ ਮਨੋ ਕਾਮਨਾ ਪੂਰੀਆਂ ਹੁੰਦੀਆਂ ਨੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਇਤਿਹਾਸ ਨੂੰ ਸੰਭਾਲੀ ਸਰਨ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਸ ਪਿੰਡ ਦਾ ਇਤਿਹਾਸ ਇਹ ਹੈ ਜੀ ਇਹ ਬਜੀਦੇ ਖਾਂ ਜੋ ਸੂਬਾ ਸਰਹੰਦ ਕਹਿੰਦੇ ਨੇ ਜਿਹਨੇ ਸਹਬਜ਼ਾਦੇ ਨੂੰ ਨੀਹਾਂ ਦੇ ਵਿੱਚ ਜਨਾਇਆ ਸੀ ਇਹ ਉਸ ਦਾ ਵਸਾਇਆ ਹੋਇਆ ਇੱਕ ਸ਼ਹਿਰ ਸੀ ਇਹ ਜੋ ਕਿ ਗੁਰੂ ਮਹਾਰਾਜ ਦੇ ਬਚਨ ਹੋਏ ਬਜੀਦਾ ਤੇਰਾ ਸ਼ਹਿਰ ਘਰਕ ਹੋ ਜੂਗਾ ਨਾਹੇ ਵਧੂਗਾ ਨਾ ਘਟੂਗਾ ਇਹ ਇੱਥੇ ਜੇ ਚਾਰ ਘਰ ਚਲੇ ਜਾਂਦੇ ਨੇ ਤਾਂ ਦੋ ਘਰ ਆਉਂਦੇ ਨੇ ਤੇ ਉਸ ਦਾ ਆਬਦਾ ਬਣਾਇਆ ਕਿਲਾ ਵੀ ਦੀ ਇੱਥੇ ਜੀ ਸਾਡੇ ਪਿੰਡ ਅੱਜ ਵੀ ਕਿਲੇ ਆਲੇ ਵਜਦੇ ਨੇ ਇਸ ਸ਼ਹਿਰ ਦੇ ਚਾਰ ਦਰਵਾਜ਼ੇ ਸੀ ਸਾਡੇ ਬਜ਼ੁਰਗ ਦੱਸਦੇ ਸੀ ਚਾਰ ਗੇਟ ਰਾਤ ਨੂੰ ਬੰਦ ਹੋ ਜਾਂਦੇ ਸੀ ਤੇ ਰਾਤ ਨੂੰ ਉਸ ਤੋਂ ਬਾਅਦ ਕੋਈ ਆ ਨਹੀਂ ਸਕਦਾ ਸੀ ਸਵੇਰੇ ਗੇਟ ਖੁੱਲਦੇ ਸੀ ਸਵੇਰੇ ਚੰਗਤ ਬਾਹਰ ਜਾ ਸਕਦੀ ਸੀ ਜੋ ਕਿ ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਗੀ ਜਿੱਥੋਂ ਮਰਜ਼ੀ ਪੱਟ ਲੋ ਇੰਨੀ ਰੋੜੀ ਨਿਕਲਦੀ ਆ ਜੀ ਕੋਲ ਮੇਰੇ ਤਾਇਆ ਜੀ ਸੀ ਚੰਨਣ ਸਿੰਘ ਉਹਨਾਂ ਨੇ ਇਹਦੇ ਨਾਲ ਆਪਣੇ ਉਹਨਾਂ ਦੀ ਜਗ੍ਹਾ ਦੇ ਤੋਂ ਪੱਟਿਆ ਤਾਂ ਉਥੋਂ ਸਰੋਵਰ ਦੀਆਂ ਪੌੜੀਆਂ ਨਿਕਲੀਆਂ ਨੇ ਆਪਣੇ ਨੇੜੇ ਨਾਬਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਉੱਥੇ ਅਸੀਂ ਕਈ ਟਰਾਲੀਆਂ ਇੱਟਾਂ ਦੇ ਸਿੱਟ ਕੇ ਆਏ ਹਾਂ ਜੱਤੋਂ ਪਰ ਪਰ ਕੇ ਇਹੇ ਮਸਜਿਦ ਉਹਦੀ ਬਣਾਈ ਹੋਈ ਸੀ ਜੀ ਜੋ ਕਿ ਇਹਦੀ ਇੱਟਾਂ ਸਾਰੀਆਂ ਸਰਹੰਦ ਤੋਂ ਆਈਆਂ ਸੀ ਇੱਕ ਦੂਜੇ ਦੇ ਹੱਥੀ ਇੱਕ ਦੂਜੇ ਨੂੰ ਖੜਾ ਕੇ ਜੀ ਤੇ ਅਸੀਂ ਇਹਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ ਜਦੋਂ ਸਾਡੇ ਬਜ਼ੁਰਗ ਸਨ 47 ਦੇ ਵਿੱਚ ਹੱਲੇ ਪਏ ਨੇ ਉਸ ਟਾਈਮ ਬਜ਼ੁਰਗਾਂ ਨੇ ਆ ਕੇ ਇੱਥੇ ਮਾਰਾ ਪ੍ਰਕਾਸ਼ ਕਰਾਇਆ ਜਿੱਥੇ ਨੇੜੇ ਤੇੜੇ ਕਹਿੰਦੇ ਗੁਰੂ ਘਰ ਨਹੀਂ ਹੈਗਾ ਸੀ ਜੀ ਇੱਥੇ ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਜੀ ਚਲੋ ਪਹਿਲਾਂ ਵੀ ਉਹ ਨमाज ਆਦਾ ਕਰਦੇ ਸੀ ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਸੀ ਵੀ ਅੱਜ ਜੇ ਕੋਈ ਵੀ ਕੋਈ ਮਨੋ ਕਾਮਨਾ ਲੈ ਕੇ ਆਵੇ ਇੱਥੇ ਪੂਰੀਆਂ ਹੁੰਦੀਆਂ ਨੇ ਜੀ ਦਸਵੀਂ ਨੂੰ ਇੱਥੇ ਮਨਾਉਂਦੇ ਆ ਸੀ ਦਸਵੀਂ ਨੂੰ ਭਰੀ ਜਾਂਦੀ ਆ ਕਈਆਂ ਦੇ ਕਿਰਪਾ ਵੀ ਹੋਈਆਂ ਨੇ ਮਾਲਕ ਦੇ ਆ ਜੋ ਕਿ ਮਨੋ ਕਾਮਨਾ ਲੈ ਕੇ ਆਉਂਦੇ ਨੇ ਜੀ ਤੇ ਸਾਡੇ ਬਜ਼ੁਰਗ ਮੇਰੇ ਬਾਪੂ ਜੀ ਸਰਦਾਰ ਨੌਨਿਆੜ ਸਿੰਘ ਉਹ ਇੱਥੇ ਸੇਵਾ ਕਰਦੇ ਹੁੰਦੇ ਸੀ ਉਹਨਾਂ ਨੇ ਪਿੰਡਾਂ ਦੇ ਵਿੱਚੋਂ ਇੱਕਠੇ ਪੈਸੇ ਕਰਕੇ ਇਹ ਦਰਬਾਰ ਸਾਹਿਬ ਬਣਾਇਆ ਜੀ ਸਾਡੀ ਤਾਂ ਇਹ ਮੰਗ ਆ ਜੀ ਕਿ ਇਹਨੂੰ ਸਰਕਾਰ ਕੋਈ ਗੌਰ ਕਰੇ ਜਾਂ ਸ਼੍ਰੋਮਣੀ ਕਮੇਟੀ ਜਾਂ ਕਾਰਸੇਵਾ ਵਾਲੇ ਮਹਾਂਪੁਰਸ਼ ਗੌਰ ਕਰਨ ਵਿੱਚ ਯਤਨ ਨੂੰ ਜਾਇਆ ਜਾਵੇ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਸੰਗਤ ਨੂੰ ਪਤਾ ਲੱਗੇ ਜੀ ਇਹ ਜੀ ਇਹ ਤਿੰਨ ਗੁਮਟਾ ਦੀ ਮਸਜਿਦ ਇੱਕੋ ਹੀ ਦੀ ਜੀ ਉਹ ਬਸਾਰ ਨਾਲ ਵੱਡਾ ਰਾਜਾ ਸੀ ਸੂਬਾ ਸਰਾਂ ਦਾ ਜਿਹੜਾ ਸੀ ਉਹਨੇ ਇੱਕੋ ਹੀ ਮਸਜਿਦ ਬਣਾਈ ਸੀ ਜੀ ਆਪਣੇ ਮੈਨੂੰ ਤਾਂ ਲੱਗਦਾ ਨਹੀਂ ਕਿਤੇ ਹੋਊਗੀ ਤਿੰਨ ਗੁਮਟਾ ਵਾਲੀ ਮਸਜਿਦ ਆਮ ਇੱਕ ਗੁਮਟਾ ਵਾਲੀ ਮਸਜਿਦ ਕਈ ਜਗ੍ਹਾ ਤੇ ਬਣੀਆਂ ਹੁੰਦੀਆਂ ਨੇ ਇਹ ਤਿੰਨ ਗੁਮਟਾ ਵਾਲੀ ਸਿਰਫ ਇੱਕੋ ਹੀ ਬਣੀ ਹੋਈ ਹੈ ਜ ਤੇ ਉਹਨੇ ਹੋਰ ਕੋਈ ਮਸਜਿਦ ਨਹੀਂ ਬਣਾਈ ਹੈਗੀ ਇਹ ਵੱਡੀ ਮਸਜਿਦ ਤੇ ਇੱਕੋ ਹੀ ਹੈ ਜੀ ਇਹ ਗੁਰੂ ਸਾਹਿਬ ਨਹੀਂ ਜਾਇ ਜੀ ਉਹਨਾਂ ਦੇ ਬਚਨ ਹੋਏ ਸੀ ਵੀ ਤੇਰਾ ਸ਼ਹਿਰ ਬਚਾਇਆ ਹੋਇਆ ਹੈ ਗਰਕ ਹੋਊਗਾ ਗਰਕ ਹੋਇਆ ਵੀ ਹੈ ਜੀ ਜਿੱਤੋਂ ਮਰਜੀ ਆਪਾਂ ਪੱਟ ਸਕਦੇ ਹਾਂ ਇੱਟਾਂ-ਇੱਟਾਂ ਨਿਕਲਦੀਆਂ ਨੇ ਜੀ ਇਹ ਕੋਦ ਸਾਡੇ ਬਜ਼ੁਰਗ ਮੇਰੇ ਪਿਤਾ ਜੀ ਇੱਥੇ ਸੇਵਾ ਕਰਦੇ ਹੁੰਦੇ ਸੀ ਉਹਨਾਂ ਤੇ ਇੰਨੀ ਬਖਸ਼ਿਸ਼ ਹੋ ਗਈ ਤੇ ਜਦੋਂ ਉਹਨਾਂ ਨੇ ਸਰੀਰ ਛੱਡਿਆ ਇੱਕ ਹਫ਼ਤਾ ਪਹਿਲਾਂ ਦੱਸਤਾ ਵੀ ਮੈਨੂੰ ਮਹਾਰਾਜ ਲੈਣ ਆਏ ਨੇ ਸਾਰਾ ਕੁਝ ਆਪ ਦੱਸ ਕੇ ਕਰਾ ਕੇ ਗਏ ਨੇ ਵੀ ਮੇਰਾ ਫਰਾਨੇ ਦਸਵੀਂ ਤੋਂ ਮੈਂ ਪਹਿਲਾਂ-ਪਹਿਲਾਂ ਚਲੇ ਜਾਣਾ ਸਾਰੇ ਸੰਗਤਾਂ ਨੂੰ ਮਿਲ ਕੇ ਇਕੋ ਜਿਆਦੇ ਉਹ ਨਹੀਂ ਕਰਨਾ ਹੈਗਾ ਜੀ ਰੀਤੀ ਰਵਾਜ ਜੀ ਕਿੰਨੇ ਟਾਈਮ ਤੋਂ ਸਾਮ ਸੰਭਾਲ ਕਰਦੇ ਹਾਂ ਅਸੀਂ ਇਹਦੇ ਪਹਿਲਾਂ ਸਾਡੇ ਬਜ਼ੁਰਗ ਕਰਦੇ ਸੀ ਹੁਣ ਅਸੀਂ ਕਰਦੇ ਆਂ ਇਹ ਸੇਵਾ ਸੰਭਾਲ ਜਿੰਨੀ ਕੁ ਹੁੰਦੀ ਆ ਜੀ ਕਿੰਨੀ ਵਾਦੀ ਆ ਪਿੰਡ ਦੀ ਵਾਦੀ ਹੈਗੀ ਜੀ 7 750 ਵੋਟ ਆ ਜੀ ਸਾਡੇ ਪਿੰਡ ਦੇ ਹਾਂ ਜੀ ਹਜ਼ਾਰਾਂ ਦੀ ਵਾਦੀ ਨਹੀਂ ਵਾਦੀ ਘਟ ਨਹੀਂ ਜੀ ਇਹ ਤਾਂ ਜਦ ਬਾਅਦ ਘਟ ਜਾਂਦੀ ਹੈ ਵਾਦੀ ਨਹੀਂ ਹੈਗੀ ਜੀ ਹਾਂ ਜੀ ਇਹ ਘਟਦੀ ਹੋ ਜਾਂਦੀ ਹੈ ਜੀ ਜਿਹੜਾ ਸ਼ਰਾਬ ਦਿੱਤਾ ਉਹਦਾ ਹੀ ਆ ਉਹਦਾ ਹੀ ਆ ਜੀ ਸ਼ਰਾਬ ਮਿਲਾਇਆ ਜੀ ਪਿੰਡ ਨੂੰ ਜੀ ਹਾਂ ਜੀ ਚਲੋ ਹੁਣ ਕਿਰਪਾ ਹੋ ਗਈ ਬਾਣੀ ਦਾ ਪ੍ਰਭਾਵ ਹੋ ਗਿਆ ਲੰਗਰਾਂ ਦੀ ਸੇਵਾ ਹੋ ਗਈ ਹੋਰ ਹੋ ਗਈ ਉਹਦੇ ਨਾਲ ਕਿਰਪਾ ਹੋਣ ਲੱਗੀ ਕੁਝ ਫਰਕ ਪੈਣ ਲੱਗਾ ਜੀ ਕੋਈ ਐਡਾ ਸਾਡੇ ਪਿੰਡ 'ਚ ਕੋਈ ਐਡਾ ਉਹ ਨਹੀਂ ਹੈਗਾ ਜੀ ਜਿਆਦਾ ਵੀ ਤਗੜੇ ਲੋਕ ਨੇ ਮੀਡੀਅਮ ਜੀ ਲੋਕ ਨੇ ਵੀ ਜਿੰਨੀ ਕਿ ਸੇਵਾ ਹੁੰਦੀ ਉਹਨੇ ਕਿ ਸੇਵਾ ਕਰਦੇ ਨੇ ਸਾਡੀ ਕੋਸ਼ਿਸ਼ ਆ ਵੀ ਇਹਦਾ ਵੱਧ ਤੋਂ ਵੱਧ ਇਤਿਹਾਸ ਕਿ ਫੋਲਿਆ ਜਾਵੇ ਵੀ ਜਿਵੇਂ ਆਪਣੇ ਆਪਣੇ ਫਤੇਗੜ ਸਾਹਿਬ ਉੱਥੇ ਸਿੱਧੀ ਸਿੰਘਾਂ ਜੋੜ ਮੇਲੇ ਭਰਦੇ ਨੇ ਵੀ ਇੱਥੇ ਸਿੰਘਾਂ ਸਿੱਧਾਂ ਦੇ ਜੋੜ ਮੇਲੇ ਭਰੇ ਜਾਣ ਪਤਾ ਲੱਗੇ ਵੀ ਇੱਥੇ 90 ਤੋਂ ਸਿਰਫ 8 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜੀ ਬਜੀਤਪੁਰ ਜੀ ਹੈ ਲੋਕਾਂ ਨੂੰ ਇਤਿਹਾਸ ਪਤਾ ਲੱਗੇ ਜੀ ਇਸ ਚੀਜ਼ ਦਾ ਇਹ ਪੁਰਾਣੀ ਮਸਜਿਦ ਹੈ ਬਜੀਦੇਖਾਂ ਦੇ ਟਾਈਮ ਦੀ ਬਜੀਦੇਖਾਂ ਨੇ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਹੱਥ ਹੁਸੀਟਾਂ ਫੜਾਈਆਂ ਇੱਥੇ ਪਚਾਈਆਂ ਬਣਵਾਈਆਂ ਹਕੂਮਤ ਦਾ ਰਾਸੇ ਜੋ ਮਰਜ਼ੀ ਕਰ ਸਕਦੇ ਸੀਗੇ ਇਸੇ ਬਜੀਦੇਖਾਂ ਨੇ ਹੀ ਸਾਡੇ ਛੋਟੇ ਸਹਬਜ਼ਾਦਿਆਂ ਨੂੰ ਸਰੰਦ ਚ ਨੀਅ ਸਚ ਨਾਇਆ ਸੀਗਾ ਇਹ ਉਹਦਾ ਸ਼ਹਿਰ ਹੈ ਉਹਦਾ ਇੱਥੇ ਕਿਲਾ ਕੱਚਾ ਮੈਂ ਦੇਖਿਆ ਆਪ ਆਪ ਦੇਖੀ ਦੇਖਿਆ ਤੇ ਹੁਣ ਤਾਂ ਉੱਥੇ ਬੈਠੇ ਮਤਲਬ ਲੋਕਾਂ ਨੇ ਘਰ ਪਾਏ ਹੋਏ ਨੇ ਉਹ ਕਿਲਾ ਟਾ ਟੂ ਗਿਆ ਤੇ ਇਤਿਹਾਸ ਇਹਦਾ ਬਹੁਤ ਡੂੰਘਾ ਇਹ ਸ਼ਹਿਰ ਸੀ ਵਜੀਦਾਬਾਦ ਇਹ ਗਰਕ ਵੀ ਹੋ ਚੁੱਕਿਆ ਪਹਿਲਾਂ ਪਤਾ ਨਹੀਂ ਕਿੰਨੀ ਵਾਰੀ ਹੋ ਚੁੱਕਿਆ ਥਲੋਂ ਪਟੋ ਤਸਰੰਦੀਟਾ ਨਿਕਲਣ ਗਿਆ ਸਰੰਦੀਟਾ ਕਹਿੰਦੇ ਸਾਡੇ ਇੱਥੇ ਕਿ ਕੁਮਾਰੂ ਵੀ ਕਹਿੰਦੇ ਨੇ ਪਾਬ ਕਹਿੰਦਾ ਜਿੰਨਾ ਡੂੰਘਾ ਇਹਨੂੰ ਫਰੋਲਾਂਗੇ ਤੇ ਹਾਸ ਡੂੰਘਾ ਚਲੇ ਜਾਂਦਾ ਇਹ ਜਿਹੜਾ ਜਰਨੈਲ ਸਿੰਘ ਹੈ ਜਿਵੇਂ ਆਪਣੇ ਕੋਲੇ ਖੜਾ ਹੈ ਇਹਦਾ ਜਿਹੜਾ ਪਰਦਾਦਾ ਸੀ ਦਾਦੇ ਦਾ ਵੀ ਦਾਦਾ ਮਤਲਬ ਦੱਸਿਆ ਜਾਂਦਾ ਵੀ ਉਸ ਅਨੁਸਾਰ ਨੇ ਵੀ ਇੱਥੇ 25 ਪੈਸੇ ਦੇ ਦੇ ਹਿਸਾਬ ਨਾਲ ਦਿਹਾੜੀ ਕਰੀ ਐ ਮੇਰੀ ਕੁਝ ਟਾਈਮ ਪਹਿਲਾਂ ਗੱਲ ਹੋਈ ਸੀਗੀ ਇਹਦੇ ਪਿੱਛੇ ਜੀ ਨਾਲ ਉਹ ਕਹਿੰਦਾ ਵੀ ਸਾਡੇ ਪਰਦਾਦੇ ਨੇ ਇੱਥੇ 25 ਪੈਸੇ ਦਿਹਾੜੀ ਕਰੀ ਐ ਛੀਆ ਨੇ ਮਿਸਤਰੀ ਨੂੰ ਕੀ ਕਰਦੇ ਸੀਗੇ ਤੇ ਚਵਾਨੀ ਕਹਿੰਦੀ ਮਜ਼ਦੂਰ ਨੂੰ ਦਿਹਾੜੀ ਦੇ ਸੀ ਉਹ ਸਮੇਂ ਚ ਤੇ ਇਹ ਇਤਿਹਾਸ ਜਿਹੜਾ ਜਿੰਨਾ ਜਿੰਨਾ ਆਪਾਂ ਡੂੰਗਾ ਚਲੇ ਜਾਵਾਂਗੇ ਉਨੇ ਡੂੰਗਾ ਇਹਦਾ ਜ਼ਫਾਇ ਗਿਆ ਨੇ ਇੱਥੇ ਜਿਹੜੇ ਸਾਡੇ ਲੋਕ ਸੀਗੇ ਪਾਕਿਸਤਾਨ ਚੋਂ ਆਏ ਹੋਏ ਸਭ ਤੋਂ ਪਹਿਲਾਂ ਆ ਕੇ ਗੁਰੂ ਘਰ ਅਸੀਂ ਬਣਾਇਆ ਇਹ ਮਾਝੇ ਵਿੱਚ ਹਾਂ ਮਾਝੇ ਦੇ ਵਿੱਚ ਅਸੀਂ ਮਹਾਰਾਜ ਜੀ ਬੀਰ ਪ੍ਰਕਾਸ਼ ਕਰੀ ਸਭ ਤੋਂ ਪਹਿਲਾਂ ਇੱਥੇ ਮੇਰੇ ਦਾਦਾ ਜੀ ਗ੍ਰੰਥੀ ਸੀ ਉਸ ਤੋਂ ਬਾਅਦ ਮੇਰੇ ਪਿਤਾ ਜੀ ਮੇਰ ਸਿੰਘ ਗ੍ਰੰਥੀ ਸੀ ਉਸ ਤੋਂ ਬਾਅਦ ਮੇਰਾ ਭਰਾ ਕਰਮਜੀਤ ਸਿੰਘ ਉਹ ਗ੍ਰੰਥੀ ਸੀ ਅੱਜ ਕੱਲ ਸੇਵਾ ਅਮਰਜੀਤ ਸਿੰਘ ਜੀ ਇੱਥੇ ਕਰ ਰਹੇ ਨੇ ਇਸ ਪੈਨ ਨੂੰ ਇਹ ਸ਼ਰਾਰਤ ਦਿੱਤਾ ਸੀ ਕਿ ਵੀ ਇਹ ਵਧੇਗਾ ਹਰ ਕਟੂਗਾ ਨਹੀਂ ਬਜ਼ੂ ਹਰ ਕਟੂ ਨਹੀਂ ਇਹ ਨਹੀਂ ਰਹੂਗਾ ਜਿਵੇਂ ਹੈਗਾ ਜਿਉਂਦਾ ਤਿਉਂ ਰਹੂਗਾ ਪਰ ਹੁਣ ਇੱਥੇ ਵੈਸੇ ਪਹਿਲਾਂ ਕੱਚੇ ਮਕਾਨ ਮੈਂ ਆਪ ਦੇਖੇ ਨੇ ਹੈਗੇ ਸੀ ਹੁਣ ਤਾਂ ਕੱਚੇ ਖਤਮ ਹੋ ਗਏ ਹਰ ਇੱਕ ਇਨਸਾਨ ਨੇ ਪੱਕੇ ਲੈਂਟਰ ਪਾ ਲਏ ਪਿੰਡ ਵਧੀਆ ਠੀਕ ਹੈ ਜਿਉਂ-ਜਿਉਂ ਇੱਥੇ ਬਾਣੀ ਪੜੀ ਜਾਂਦੀ ਹੈ ਜਿਉਂ-ਤੋਂ ਹਜ਼ਾਰ ਹੋਈ ਜਾਂਦਾ ਕਿਉਂਕਿ ਜਿੰਨੀ ਸੰਗਤ ਹੈ ਸਾਡੇ ਨਗਰ ਦੀ ਸਾਰੀ ਗੁਰੂ ਘਰ ਨਾਲ ਜੁੜੀ ਹੋਈ ਹੈ 1947 ਚ ਇੱਥੇ ਪਿੰਡ ਵਸੇ ਸੀ ਇਹ ਇਹ 1947 ਤੋਂ ਅਸੀਂ ਆਏ ਸੀ ਸ਼ਹਿਰ ਚਾਹੇ ਪਹਿਲਾਂ ਹੀ ਵਸਿਆ ਹੋਇਆ ਸੀਗਾ ਜੀ ਪਹਿਲਾਂ ਵਸੇ ਸੀ ਜਿਹੜੇ ਸਾਡੇ ਰਫੂਜੀ ਲੋਕ ਸੀਗੇ 1947 ਤੇ ਇੱਥੇ ਸਾਨੂੰ ਆ ਕੇ ਜੋ ਅਲਾਟਮੈਂਟਾਂ ਹੋਈਆਂ ਘਰਾਂ ਦੀਆਂ ਜਾਂ ਜਾਇਦਾਦਾਂ ਦੀਆਂ ਇਹ ਪਿੰਡ ਤੋਂ ਹੀ ਆ ਸੀਗੇ ਸਰਨਦੀਪਤਾ ਨਾਲ ਕੀ ਤੁਸੀਂ ਇਹ ਗੱਲ ਕਰਨ ਜੀ ਸਰਨਦੀਪਤਾ ਦਾ ਇਹ ਹੈ ਜੀ ਸਰਨਦੀਪਤਾ ਜੋ ਆਪਾਂ ਟੋਆ ਪੱਟਾਂਗੇ ਤਾਂ ਸਰਨਦੀਪਤਾ ਨਿਕਲਦੀਆਂ ਨੇ ਮਕਾਨਾ ਤਾਂ ਹਜੇ ਵੀ ਮੇਰੇ ਕੋਲ ਘਰ ਉੱਤੇ ਹੋਇਆ ਉਹ ਮੌਜੂਦ ਖੜਾ ਹੈ ਤਾਂ ਉਹ ਥੱਲੋਂ ਸਰਨਦੀਪਤਾ ਹੀ ਨਿਕਲਿਆ ਹਜੇ ਵੀ ਪਈਆਂ ਨੇ ਪਿੱਛੇ ਕਿਲਾ ਸੀ ਉਹ ਸਰਨਦੀਪਤਾ ਦਾ ਸੀਗਾ ਸਰਨਦੀਪਤਾ ਆਪਾਂ ਆ ਕੇ ਲੋਕਾਂ ਨੇ ਹੁਣ ਉੱਥੇ ਮਕਾਨ ਬਣਾ ਲਏ ਆਪਣੇ ਆਪਣੇ ਕੋਠੀਆਂ ਪਾ ਲੀਆਂ ਤੇ ਸਰੰਦੀਟ ਬਹੁਤ ਜਿਆਦਾ ਹੈ ਹੁਣ ਵੀ ਜਦੋਂ ਮੋ ਪਟੋ ਦਾ ਸਰੰਦੀਟ ਹੀ ਨਿਕਲਦੀ ਹੈ ਇਹ ਇੱਕ ਆ ਕਾਫੀ ਵੱਡਾ ਇਤਿਹਾਸ ਹੈ ਹਾਂਜੀ ਇਤਿਹਾਸ ਹੈ ਸ਼ਹਿਰ ਸੀ ਜੀ ਬੜਾ ਵੱਡਾ ਇਹ ਇਤਿਹਾਸ ਐਡਾ ਡੂੰਘਾ ਹੈ ਕਿ ਸ਼ਹਿਰ ਬਹੁਤ ਵੱਡਾ ਸੀ ਇਥੋਂ ਗਰਕ ਹਾਂ ਇਹ ਜਦੋਂ ਗਰਕ ਹੋ ਗਿਆ ਤਾਂ ਇਹ ਹਜੇ ਵੀ ਬਾਹਰੋਂ ਖੇਤਾਂ ਤੋਂ ਸਰੰਦੀਟਾਂ ਹੁਣ ਵੀ ਨਿਕਲਦੀਆਂ ਨੇ ਇੱਥੇ ਬਾਕਾਇਦਾ ਪਿੰਡ ਦੇ ਵਿੱਚ ਪਰਲੇ ਪਾਸੇ ਇੱਕ ਮਸੀਤਾਂ ਵੱਗੀਆਂ ਸੀਗੀਆਂ ਉਹ ਵੀ ਮੈਂ ਦੇਖੀਆਂ ਨੇ ਇਥੇ ਇੱਕ ਕੰਜਰੀ ਜੀ ਸਮਾਹ ਸੀਗੀ ਉਹ ਵੀ ਮੈਂ ਦੇਖੀ ਐ ਇਤਿਹਾਸ ਚ ਬਸ ਇਹੀ ਬਚਿਆ ਇਤਿਹਾਸ ਚ ਬਸ ਇਹੀ ਬਚਿਆ ਜਿਹੜਾ ਅਸੀਂ ਸਭ ਸੰਭਾਲੇ ਦਾ ਕਰ ਰਹੇ ਆ ਮਸੀਤ ਦਾ ਅਸੀਂ ਰੰਗ ਰੂਪ ਰੰਗ ਕਰਾਉਨੇ ਆ ਜਿੱਥੋਂ ਕਿ ਜੇ ਗਿਰ ਜਾਂਦੀ ਆ ਉਥੇ ਇਟਾਂ ਲਾ ਕੇ ਅਸੀਂ ਸਰਹੰਦੀ ਤਾਈ ਹਾਂਜੀ ਪਰ ਸਾਡੇ ਪਿੰਡ ਹੈ ਨਹੀਂ ਮੁਸਲਮਾਨ ਇੱਥੇ ਕੋਈ ਸਾਨੂੰ ਇਹ ਸਾਰਾ ਜਿਹੜਾ ਦੇਖ ਰਿਹਾ ਹੈ ਇਹ ਗੁਰੂ ਮਹਾਰਾਜ ਦੇ ਬਚਨ ਹੈ ਇਹ ਗੁਰੂ ਮਹਾਰਾਜ ਦੇ ਬਚਨ ਨੇ ਉਹਨਾਂ ਚ ਅਸੀਂ ਚੱਲ ਰਹੇ ਆ ਜੀ ਉਸ ਵਕਤ ਦੀਆਂ ਜੇ ਇਸ ਟਾਈਮ ਕੇ ਮਜੀਦੇਖਾਂ ਦਾ ਰਾਤ ਸੀਗਾ ਮਜੀਦੇਖਾਂ ਨੇ ਇੱਥੇ ਬਣਵਾਈ ਸੀ ਮਜੀਦੇਖਾਂ ਨੇ ਇਹ ਮਾਝ ਦੇ ਆ ਮੱਥਾ ਟੇਕਿਆ ਕਰਦਾ ਸੀ ਕਿਲੇ ਚ ਮਤਲਬ ਇਤਿਹਾਸ ਅਦਾ ਰਹਿੰਦੀ ਸੀ ਸ਼੍ਰੋਮਣੀ ਕਮੇਟੀ ਤੋਂ ਇਹ ਮੰਗ ਕਰਦੇ ਆ ਇਹ 'ਤੇ ਧਿਆਨ ਦਿੱਤਾ ਜਾਵੇ ਇਹ ਦੇ ਕਿ ਵੀ ਜੇ ਅਗਰ ਕੋਈ ਇਤਿਹਾਸ ਘੋਲਿਆ ਜਾਵੇ ਤਾਂ ਇਹਦਾ ਕੋ ਹੋਂਡੂਗਾ ਇਤਿਹਾਸ ਨਿਕਲ ਸਕਦਾ ਤੇ ਜੋ ਇਨੀ ਕਿ ਸਾਡੇ ਤੋਂ ਕੋਸ਼ਿਸ਼ ਹੋਈ ਅਸ ਤਾਂ ਸੰਭਾਲ ਕਰੀ ਰਿਹਾ ਹੈ ਇਹਦਾ ਇਤਿਹਾਸ ਪੁਰਾਣੇ ਦੱਸਦੇ ਨੇ ਜੀ ਇਹ ਕਹਿੰਦੇ ਵਜੀਦਾ ਖਾਨ ਤੇ ਜਿਹੜਾ ਸਰੰਦ ਦਾ ਨਵਾਬ ਉਸ ਦਾ ਇਹ ਸ਼ਹਿਰ ਤੇ ਇਸ ਦਾ ਚਾਹ ਦਰਵਾਜੇ ਸੀ ਤੇ ਬਹੁਤ ਵੱਡਾ ਇਹਦਾ ਨਾਮ ਪਹਿਲਾਂ ਵਜੀਦਾ ਬਾਦ ਤੇ ਤੋਂ ਜੋ ਹੌਲੀ ਹੌਲੀ ਪੈ ਕੇ ਇਹਦਾ ਨਾਮ ਵਜੀਦਪੁਰ ਪੈ ਗਿਆ ਪਿੰਡ ਦਾ ਨਾਮ ਜੋ ਮਾਸਜ ਦਾ ਉਹਨੇ ਸਰ ਹੰਦ ਤੋਂ ਲੈ ਕੇ ਇਤਨੇ ਹਕੂਮਤ ਦਾ ਰਾਜ ਤੇ ਉਹਨੇ ਆਪਣੇ ਇੱਟਾਂ ਜੋ ਫੜਾਈਆਂ ਇਹਦਾ ਇੱਕ ਦੂਜੇ ਨਾਲ ਹੱਥੀ ਫੜਾ ਕੇ 40 ਕਿਲੋਮੀਟਰ ਦਾ ਪਿੰਡ ਪੈ ਕਿਤਾ ਸੀ ਕੋਈ ਬੇਟੇ ਨਹੀਂ ਹੈਗਾ ਵੀ ਕੋਈ ਏਟਾ ਰੱਖ ਲੂਗਾ ਇਸ ਕਰਕੇ ਨਾ ਇਹਦੇ ਮਾਰੇ ਸਾਰੀ ਹਿਸਾਬ ਨਾਲ ਹੋਈਆ ਬੇਕਾਹੇ ਏਟਾ ਦੇ ਛੋਟੀਆਂ ਦੀਆਂ ਤੇ ਟਾਈਮ ਬਹੁਤ ਲੱਗਿਆ ਇਸ ਨੂੰ ਤੇ ਇਸ ਦਾ ਮਰ ਕੇ ਚਾਰ ਕਿਲੇ ਤੇ ਜੋ ਅਜੇ ਵੀ ਕਲਾਮ ਦੇ ਨਾਂ ਉਧਰ ਮੌਜੂਦ ਨੇ ਤੇ ਬਾਕੀ ਸਰੋਵਰ ਬਣਿਆ ਤੇ ਉਸ ਦਾ ਬਾਕੀ ਸਾਲੋ ਹੈ ਪੁਰਾਣਾ ਰਿਆਸਤ ਦਾ ਸ਼ਹਿਰ ਆ ਉਹ ਬੱਚੇ ਛੋਟੇ ਜਿਹੋ ਸੈਜ ਦੇ ਜਿਵੇਂ ਬਾਬਾ ਜੋਰਾ ਫਾੜਾ ਸਤੰਗ ਦੇ ਬਾਬਾ ਹਤੇ ਸਿੰਘ ਜੀ ਉਹਨਾਂ ਨੂੰ ਨਹੀਂ ਸ਼ਹੀਦ ਕੀਤਾ ਤੇ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦਾ ਇਹ ਤੱਕ ਕੇ ਉਹਦੇ ਨਗਰ ਨੂੰ ਸਰਾਬ ਦਿੱਤਾ ਦੀ ਬੀਬ ਜੀਦਾ ਤੇਰਾ ਸ਼ਹਿਰ ਵਧੂਆ ਨਹੀਂ ਤੇ ਘਟੂਗਾ ਇਸ ਕਰਕੇ ਅੱਜ ਇਹਦਾ ਪਿੰਡ ਦਾ ਨਾਂ ਤੇ ਰਹਿ ਗਿਆ ਹੈ ਪਿੰਡ ਉਹ ਤੋਂ ਬਹੁਤਾ ਵਧੀਆ ਕੱਟੇ ਨਹੀਂ ਉੱਥੀ ਹੈ ਨਾ ਘਟ ਰਿਹਾ ਜੀ ਉਹ ਦਿਨੋਂ ਦਿਨੀ ਘਟ ਰਿਹਾ ਹਾਂਜੀ ਵਧ ਨਹੀਂ ਰਿਹਾ ਨਾ ਪਤਾ ਨਹੀਂ ਰਿਹਾ ਜੀ ਵਜੀਦਾ ਖਾਨ ਇੱਥੇ ਰਹਿੰਦਾ ਸੀ ਉਹ ਵਜੀਦਾ ਖਾਨ ਰਹਿੰਦਾ ਸੀ ਉਹ ਕਿਲਾ ਦੇ ਸੀ ਕਿਲਾ ਸੀ ਉਹਦਾ ਹਾਂਜੀ ਇਹ ਫਿਰ ਬਾਅਦ ਚ ਨਾ ਪਿੰਡ ਦੇ ਵਸਿਆ ਨੇ ਇਕੱਠੇ ਹੋ ਗਏ ਤੇ ਮਹਾਰਾਜ ਪ੍ਰਕਾਸ਼ ਕਰ ਲਿਆ ਸੀ ਫਿਰ ਕਹੀ ਇਹ ਸਾਰਾ ਮਹਾਰਾਜ ਪ੍ਰਕਾਸ਼ ਰਿਆ ਤੇ ਹੁਣ ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਨਵਾਂ ਇਮਾਰਤ ਤਿਆਰ ਕਰਕੇ ਉਹਦੇ ਪ੍ਰਕਾਸ਼ ਕਰਤਾ ਜੀ